ABP Sanjha news room 'ਚ ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਤੋਂ ਆ ਰਹੀ ਹੈ, ਜਿੱਥੇ ਪਿੰਡ ਮਾਲਾ ਵਿੱਚ ਇੱਕ ਵਿਅਕਤੀ ਨੇ ਆਪਣੀ ਪਤਨੀ ਤੇ ਉਸਦੇ ਪ੍ਰੇਮੀ ਦਾ ਕਤਲ ਕਰ ਦਿੱਤਾ ਹੈ। ਘਟਨਾ ਸਵੇਰੇ 3 ਵਜੇ ਵਾਪਰੀ ਹੈ, ਜਦੋਂ ਵਿਅਕਤੀ ਨੇ ਆਪਣੇ ਹੀ ਘਰ ਦੇ ਵਿੱਚ ਆਪਣੀ ਲਾਇਸੈਂਸੀ ਬੰਦੂਕ ਦੇ ਨਾਲ ਪਤਨੀ ਜਸਪ੍ਰੀਤ ਕੌਰ ਤੇ ਉਸਦੇ ਪ੍ਰੇਮੀ ਦਾ ਕਤਲ ਕਰ ਦਿੱਤਾ।
ਤੜਕੇ ਜਦੋਂ ਪੜਾਕਾ ਜਿਹਾ ਪਿਆ, ਮੈਂ ਕਿਹਾ ਚੱਲ ਫਿੱਟ ਪੜਾਕਾ ਜਿਹਾ ਮਾਰ ਗਿਆ, ਚੱਲ ਤੜਕੇ ਲੋਟ ਕਰ ਦਾਂਗੇ। ਦੋ ਵਾਰੀ ਫਿਰ ਜਦੋਂ ਫਾਇਰ ਜਿਹਾ ਹੋਇਆ, ਮੈਂ ਉੱਠ ਕੇ ਦੇਖਿਆ, ਜਦੋਂ ਵੇਖਿਆ ਉਹਨੇ ਮੇਰੇ ਭਾਈ ਨੇ ਪਹਿਲਾਂ ਹੀ ਕਹਿਤਾ ਵੀ ਬਈ ਮੈਂ ਤਾਂ ਕੰਮ ਕਰਤਾ।
ਕਾਰਨ ਕੀ ਰਿਹਾ?
3 ਮਹੀਨੇ ਹੋ ਗਏ ਸੀ ਅੱਖ ਚੱਕੀ ਨੂੰ ਇਹਨਾਂ ਨੂੰ।
ਅੱਛਾ।
ਘਰੇ ਖੜਦੀ ਨਹੀਂ ਸੀ।
ਇਸ ਖਬਰ ਦੀ ਪੜਚੋਲ ਲਈ ਨਿਊਜ਼ ਰੂਮ 'ਚ ਸਾਡੇ ਸਹਿਯੋਗੀ ਸੇਵਾ ਸਿੰਘ ਨਾਲ ਗੱਲਬਾਤ ਕਰਦੇ ਹਾਂ। ਸੇਵਾ ਜੀ, ਪੰਜਾਬ ਦਾ ਮਾਹੌਲ ਆਖਿਰ ਕਿੱਧਰ ਨੂੰ ਜਾ ਰਿਹਾ? ਰੋਜ਼ਾਨਾ ਖਬਰਾਂ ਆ ਰਹੀਆਂ ਨੇ, ਖੁਦਕੁਸ਼ੀ, ਕਤਲ, ਨਾਜਾਇਜ਼ ਸੰਬੰਧਾਂ, ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਸੁਰਖੀਆਂ ਬਣ ਰਹੀਆਂ ਨੇ। ਤਾਂ ਅੱਜ ਵੀ ਜਿਹੜੀ ਤਾਜ਼ਾ ਖਬਰ ਹੈ, ਉਹਦੇ ਵਿੱਚ ਵੀ ਦੂਹਰਾ ਕਤਲ ਹੋਇਆ ਨਾਜਾਇਜ਼ ਸੰਬੰਧਾਂ ਕਰਕੇ।
ਬਿਲਕੁਲ ਹਰਸ਼ਰਨ, ਪਿਛਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਲਗਾਤਾਰ ਜਿਹੜੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਉਹਦੇ ਵਿੱਚ ਜਿਹੜੀਆਂ ਗੈਂਗਵਾਰ ਔਰ ਇਸ ਤਰ੍ਹਾਂ ਦੇ ਜਿਹੜੇ ਕਤਲ ਨੇ, ਜਿਵੇਂ ਕਿ ਆਰਥਿਕ ਸੰਕਟ ਦੇ ਨਾਲ ਨਾਲ ਜਿਹੜਾ ਪੰਜਾਬ ਇੱਕ ਸਮਾਜਿਕ ਸੰਕਟ ਦੇ ਵਿੱਚੋਂ ਵੀ ਇਹ ਲੰਘ ਰਿਹਾ ਔਰ ਇਸ ਗੱਲ ਕਰਕੇ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ। ਅਸਲ ਦੇ ਵਿੱਚ ਅਸੀਂ ਦੋ ਸੱਭਿਆਚਾਰ ਜਿਹੜੇ ਨੇ ਉਹਨਾਂ ਦੇ ਵਿੱਚ ਪਿਸ ਰਹੇ ਹਾਂ। ਅਸੀਂ ਲਗਾਤਾਰ ਜਿਹੜਾ ਪੱਛਮੀ ਸੱਭਿਆਚਾਰ ਨੂੰ ਅਪਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਦੂਜੇ ਪਾਸੇ ਜਿਹੜਾ ਸਾਡਾ ਸੱਭਿਆਚਾਰ ਜਿਹੜਾ ਉਹਦੇ ਨਾਲ ਟਕਰਾਅ ਵਿੱਚ ਆਉਂਦਾ ਤੇ ਇਹ ਜਿਹੜੇ ਦੋਵਾਂ ਦਾ ਜਦੋਂ ਮੇਲ ਨਹੀਂ ਬਣਦਾ ਤੇ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ। ਸੋ ਇਸ ਗੱਲ ਕਰਕੇ ਲਗਾਤਾਰ ਜਿਵੇਂ ਕਿ ਰਾਜਨੀਤਿਕ ਨਿਗਾਰ ਸੀ, ਉਹਦੇ ਕਰਕੇ ਲਗਾਤਾਰ 10 ਸਾਲਾਂ ਦੇ ਵਿੱਚ ਇਹੋ ਜਿਹੀਆਂ ਕਈ ਜਿਹੜੀਆਂ ਨਵੀਆਂ ਕੁਰੀਤੀਆਂ ਪੈਦਾ ਹੋ ਗਈਆਂ ਨੇ। ਔਰ ਮੇਰਾ ਖਿਆਲ ਹੈ ਕਿ ਸਰਕਾਰ ਜੇਕਰ ਇਹ ਚੀਜ਼ ਵੱਲ ਧਿਆਨ ਨਾ ਦੇਵੇ, ਜੇ ਲੋਕਾਂ ਨੂੰ ਇਹ ਮੇਰਾ ਖਿਆਲ ਆਰਥਿਕ ਸੰਕਟ ਤੇ ਸਮਾਜਿਕ ਸੰਕਟ ਦੇ ਵਿੱਚੋਂ ਕੱਢਣ ਲਈ ਕੋਈ ਨਵੇਂ ਉਪਰਾਲੇ ਨਾ ਕਰੇ, ਤੇ ਇਹ ਜਿਹੜਾ ਹੋਰ ਮਾਮਲਾ ਜਿਹੜਾ ਗਹਿਰਾਏਗਾ।
ਇਹ ਜਿਹੜੇ ਕਾਰਨ ਨੇਗੇ ਇਸ ਤਰ੍ਹਾਂ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਵਾਪਰ ਰਹੀਆਂ ਨੇ, ਉਸ ਦੇ ਨਾਲ ਨਾਲ ਪੰਜਾਬ ਪੁਲਿਸ ਵੀ ਕਿਤੇ ਨਾ ਕਿਤੇ ਨਿਸ਼ਾਨੇ ਤੇ ਰਹਿੰਦੀ ਹੈ ਪੰਜਾਬ ਦੇ ਵਿੱਚ ਲਗਾਤਾਰ ਹੋ ਰਹੇ ਕ੍ਰਾਈਮ ਨੂੰ ਲੈ ਕੇ। ਇਸ ਖਬਰ ਤੇ ਵਧੇਰੇ ਜਾਣਕਾਰੀ ਲਈ ਤੁਸੀਂ ਲਗਾਤਾਰ ਜੁੜੇ ਰਹੋ ABP ਸਾਂਝਾ ਦੇ ਨਾਲ।